ਅੱਜ ਪਰਮਾਨੰਦ ਵਿੱਚ ਸਵਰਨ ਸਲਾਰੀਆ ਵੱਲੋਂ ਇੱਕ ਅਹਿਮ ਪ੍ਰੈਸ ਵਾਰਤਾ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਕਈ ਅਹਿਮ ਗੱਲਾਂ ਦੇ ਖੁਲਾਸੇ ਕੀਤੇ ਅਤੇ ਉੱਥੇ ਹੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਇਹ ਯਕੀਨ ਕਰ ਦਿੱਤਾ ਗਿਆ ਹੈ ਕਿ ਉਹਨਾਂ ਨੇ 2024 ਦੀਆਂ ਲੋਕ ਸਭਾ ਚੋਣਾਂ ਲੜਨ ਲਈ ਕਿਸੇ ਵੀ ਪਾਰਟੀ ਤੋਂ ਟਿਕਟ ਲੈ ਸਕਦੇ ਹਨ। ਜਿਸ ਤਰ੍ਹਾਂ ਕਿ ਹੁਣ ਆਪ ਅਤੇ ਕਾਂਗਰਸ ਦੀ ਟਿਕਟ ਅਨਾਉਂਸ ਹੋਣੀ ਹੈ ਅਤੇ ਉੱਥੇ ਹੀ ਗੱਲ ਕਰੀਏ ਤਾਂ ਅਕਾਲੀ ਦਲ ਅਤੇ ਬੀਜੇਪੀ ਵੱਲੋਂ ਆਪਣੇ ਕੈਂਡੀਡੇਟਾਂ ਨੂੰ ਮੈਦਾਨ ਵਿੱਚ ਉਤਾਰ ਦਿੱਤਾ ਗਿਆ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਸਵਰਨ ਸਲਾਰੀਆ ਨੂੰ ਟਿਕਟ ਆਪ ਵੱਲੋਂ ਦਿੱਤੀ ਜਾਂਦੀ ਹੈ ਜਾਂ ਕਾਂਗਰਸ ਵੱਲੋਂ। ਆਓ ਸੁਣਦੇ ਹਾਂ ਸਵਰਨ ਸਲਾਰੀਆ ਦਾ ਇਸ ਸੰਬੰਧੀ ਕੀ ਕਹਿਣਾ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਨਮਸਕਾਰ ਮੇਰੇ ਸਾਰੇ ਪੱਤਰਕਾਰ ਭਰਾ ਔਰ ਮੇਰੇ ਨਾਲ ਆਏ ਮੇਰੀ ਭੈਣ ਰੰਜਨਾ ਭੈਣ ਜੀ, ਕਮਲਾ ਭੈਣ ਜੀ ਔਰ ਮਨਪ੍ਰੀਤ, ਮੇਰੇ ਸਾਰੇ ਡਿਪਟੀ ਡਾਇਰੈਕਟਰ ਕਿਸ਼ੋਰ ਔਰ ਪੱਤਰਕਾਰ ਭਰਾ, ਤੁਹਾਨੂੰ ਸਾਰਿਆਂ ਦਾ ਨਮਸਕਾਰ। ਬੜਾ ਚੰਗਾ ਕੁਐਸਚਨ ਪੁੱਛਿਆ ਤੁਸੀਂ ਔਰ ਮੈਨੂੰ ਚੰਗਾ ਲੱਗ ਰਿਹਾ ਮੈਂ ਜਵਾਬ ਵੀ ਦਿਆਂ। ਅਕਾਲੀ ਦਲ ਔਰ ਬੀਜੇਪੀ ਦੀ ਟਿਕਟ ਅਨਾਉਂਸ ਹੋ ਗਈ ਹੈ। ਉਹਦੇ 'ਚ ਨਾ ਅਸੀਂ ਕਦੇ ਕੈਂਡੀਡੇਟ ਸੀਗੇ ਔਰ ਨਾ ਕਦੇ ਇੰਟਰਸਟ ਸੀਗਾ, ਨਾ ਕਦੇ ਅਪਲਾਈ ਕੀਤਾ ਸੀਗਾ। ਤੇ ਮੇਰੇ ਖਿਆਲ ਦੋਨੋਂ ਹੀ ਕੈਂਡੀਡੇਟ ਬੜੇ ਮਜ਼ਬੂਤ ਨੇ। ਤੋ ਰਹੀ ਗੱਲ ਹੁਣ ਕਾਂਗਰਸ ਔਰ ਆਪ ਦੀ, ਮੇਰੇ ਖਿਆਲ ਹੈ 2 ਦਿਨ ਦੀ ਗੱਲਬਾਤ ਹੈ। 2 ਦਿਨ 'ਚ ਮੇਰਾ ਨਹੀਂ ਖਿਆਲ ਹੈ, ਮੰਡੇ, ਟਿਊਜ਼ਡੇ, ਵੈਨਸਡੇ, 3 ਦਿਨ ਲਾ ਲਓ, ਇਹ ਵੀ ਦੋਨੋਂ ਟਿਕਟਾਂ ਅਨਾਉਂਸ ਹੋ ਜਾਣਗੀਆਂ। ਔਰ ਬਾਕੀ ਤੁਸੀਂ ਮੇਰੇ ਤੋਂ ਜ਼ਿਆਦਾ ਜਾਣਦੇ ਹੋ, ਮਾਰਕੀਟ 'ਚ ਸਭ ਕੁਝ।
ਕਿਆ ਇਹ ਕਹਿ ਸਕਦੇ ਹਾਂ ਕਿ ਸਵਰਨ ਸਲਾਰੀਆ ਕਾਂਗਰਸ ਜਾਂ ਆਮ ਆਦਮੀ ਪਾਰਟੀ ਇਲੈਕਸ਼ਨ ਲੜਨ?
100% ਦੋਨਾਂ ਚੋਂ ਇੱਕ ਪਾਰਟੀ ਦਾ ਚਿਹਰਾ 100% ਹੋਏਗਾ, ਕਿਉਂਕਿ ਮੈਂ ਜਦੋਂ ਕਹਿਣਾ ਕਿ ਮੈਂ ਪਾਰਟੀ ਸਿੰਬਲ ਤੇ ਚੁਣਾਵ ਲੜ ਰਿਹਾ, ਤੇ ਆਬਵੀਅਸਲੀ ਇਹ ਕਲੀਅਰ ਹੈ ਕਿ ਦੋ ਪਾਰਟੀਆਂ ਚੋਂ ਇੱਕ ਪਾਰਟੀ ਦਾ ਕੈਂਡੀਡੇਟ ਤੋਂ ਸਵਰਨ ਸਲਾਰੀਆ ਡੈਫੀਨੇਟ ਹੈ। ਇਹ ਤੁਹਾਡੇ ਵਾਸਤੇ ਖਬਰ ਵੀ ਹੋਣੀ ਚਾਹੀਦੀ ਹੈ ਔਰ ਮੈਂ ਕਨਫਰਮੇਸ਼ਨ ਨਾਲ ਵੀ ਕਹਿ ਸਕਦਾ ਕਿ ਦੋ ਹੀ ਪਾਰਟੀਆਂ ਦੇ ਸਿੰਬਲ ਰਹਿ ਗਏ। ਮੇਰੀ ਡੇ 1 ਤੋਂ ਇੱਕੋ ਹੀ ਗੱਲ ਹੈ, ਮੈਂ ਪਾਰਟੀ ਸਿੰਬਲ ਤੇ ਲੜਾਂਗਾ, 100% ਜਿੱਤਾਂਗਾ, ਇੰਡੀਪੈਂਡੈਂਟ ਨਹੀਂ ਲੜਾਂਗਾ। ਇਹ ਸਾਰਾ ਤਾਂ ਮੈਂ ਕਲੀਅਰ ਕਰ ਦਿੱਤਾ ਹੈ ਤੇ ਹੁਣ ਬਾਕੀ ਤਾਂ ਮੇਰਾ ਖਿਆਲ ਹੈ ਕੁਝ ਕਲੀਅਰ ਕਰਨਾ ਰਹਿ ਨਹੀਂ ਗਿਆ। ਇਹ ਹੈਲਥ ਕੇਅਰ ਬਹੁਤ ਮੁਸ਼ਕਿਲ ਹੈ। ਅੱਜ ਵੀ ਪਿੰਡਾਂ 'ਚ ਮੈਂ ਜਾਂਦਾ, ਪਿੰਡਾਂ 'ਚ 50% ਲੋਕ ਅੱਜ ਵੀ ਚੰਗੀ ਦਵਾਈ ਔਰ ਚੰਗੇ ਇਲਾਜ ਦੇ ਬਗੈਰ ਉਹਨਾਂ ਦੀ ਮੌਤ ਹੋ ਜਾਂਦੀ ਹੈ। ਉਹ ਮੈਂ ਇੰਟਰੋਡਿਊਸ ਕੀਤਾ ਕਿ ਸਲਾਰੀਆ ਜਨ ਸੇਵਾ ਫਾਊਂਡੇਸ਼ਨ ਦੇ ਮੈਂਬਰ ਬਣਾਏ, ਉਹਨਾਂ ਨੂੰ ਆਫ ਕੋਰਸ ਫ੍ਰੀ ਹੈ, ਲੇਕਿਨ ਉਹ ਛੱਡੋ, ਉਹਦੇ ਇਲਾਵਾ ਹੈਲਥ ਕੇਅਰ ਕੋਈ ਵੀ ਬਿਮਾਰੀ 7 ਦਿਨ ਦਾ ਜਾਂ 5 ਦਿਨ ਦਾ ਪੈਕੇਜ ਹੈ 19,500 ਰੁਪਇਆ। ਉਹਦੇ ਤੁਹਾਡਾ ਆਪਰੇਸ਼ਨ ਵੀ, ਉਹਦੇ ਤੁਹਾਡਾ ਡਾਕਟਰ ਦੀ ਫੀਸ, ਰਹਿਣਾ, ਖਾਣਾ, ਦਵਾਈ, ਆਣਾ ਜਾਣਾ ਸਭ ਕੁਝ ਹੈ। ਇੱਕ ਹੋਰ ਵੱਡੀ ਰਾਹਤ ਸਾਡੇ ਲੋਕਾਂ ਨੂੰ ਇਹ ਸੀਗੀ ਕਿ ਜਦੋਂ ਵੀ ਕੋਈ ਹਾਰਟ ਦਾ ਪੇਸ਼ੈਂਟ ਬਿਮਾਰ ਹੁੰਦਾ, ਘਰ 'ਚ ਅਫਰਾ ਤਫਰੀ ਪੈ ਜਾਂਦੀ ਹੈ ਕਿ ਪਤਾ ਨਹੀਂ ਕਿੰਨੇ ਕੁ ਪੈਸੇ ਲੱਗ ਜਾਣੇ ਨੇ। ਅੱਜ ਤੁਹਾਡੇ ਚੈਨਲ ਤੇ ਕਹਿ ਰਿਹਾ, 80,000 ਤੋਂ ਲੈ ਕੇ 1,20,000, ਇਹਦੇ ਵਿੱਚ ਅਮਾਉਂਟ ਚਾਰਜ ਹੋਏਗਾ। ਹਾਰਟ ਦਾ ਕੋਈ ਵੀ ਆਪਰੇਸ਼ਨ ਹੋਏ, ਸਟੰਟ ਪੈਣਾ ਹੈ, ਕੁਝ ਪੈਣਾ ਹੈ, ਡਾਕਟਰ ਦਾ ਖਰਚਾ, ਸਟੰਟ ਦਾ ਖਰਚਾ, ਮੈਡੀਸਨ ਦਾ ਖਰਚਾ, ਰਹਿਣ ਖਾਣ ਦਾ ਖਰਚਾ, ਛੱਡਣ ਦਾ, ਅੱਗੇ ਪਿੱਛੇ ਲੈਣ ਦਾ 80,000 ਮਿਨੀਮਮ, 1,20,000 ਜ਼ਿਆਦਾ। ਤੇ ਮੇਰੇ ਵੀਰ, ਜਿਹੜਾ ਵੀ ਬੰਦਾ ਉਹ ਜਿਹਦੇ ਕੋਲ ਆਯੁਸ਼ਮਾਨ ਦਾ ਕਾਰਡ ਹੈ ਔਰ ਉਹ ਹਾਰਟ ਦਾ ਆਪਰੇਸ਼ਨ ਕਰਵਾਉਣਾ ਚਾਹੁੰਦਾ ਹੈ, ਇੱਕ ਨਿਆ ਪੈਸਾ ਦੇਣ ਦੀ ਜ਼ਰੂਰਤ ਨਹੀਂ ਹੈ। ਵਾਈਟ ਮੈਡੀਕਲ ਕਾਲਜ ਹਸਪੀਟਲ ਚ ਆ ਕੇ ਫ੍ਰੀ ਇਲਾਜ ਕਰਵਾਓ। ਹੁਣ ਤੂੰ ਕਹਿ ਰਿਹਾ ਸੀਗਾ ਲੋਕਾਂ ਦਾ ਕਿ ਕਿਉਂ ਕਰਨਾ, ਇਹ ਸਾਰੀਆਂ ਮੈਂ ਫੈਸਿਲਿਟੀਆਂ ਮੇਰੇ ਹਲਕੇ ਨੂੰ ਦੇ ਰਿਹਾ ਕਿਉਂਕਿ ਮੈਂ ਇੱਥੇ ਪੈਦਾ ਹੋਇਆ। ਸੁਣੋ ਇੱਕ ਮਿੰਟ, ਇੱਕ ਫਰੀਡਮ ਫਾਈਟਰ ਦਾ ਪੁੱਤਰ ਹਾਂ, ਇੱਕ ਕਿਸਾਨ ਦਾ ਪੁੱਤਰ ਹਾਂ ਔਰ ਉਹਦੀ ਵਜ੍ਹਾ ਨਾਲ ਮੈਨੂੰ ਇਹ ਪਤਾ ਮੇਰੇ ਹਲਕੇ 'ਚ ਕਿਸ ਚੀਜ਼ ਦੀ ਜ਼ਰੂਰਤ ਹੈ। ਉਹ ਦਿਨ ਰਾਤ ਇਹਨਾਂ ਦੇ ਵਿੱਚ ਰਹਿਣਾ, ਇਹਨਾਂ ਦੀ ਹਰ ਦਰਦ ਨੂੰ ਮੈਂ ਜਾਣਦਾ। ਚੰਗਾ ਸਵਾਲ ਕੀਤਾ ਹੈ। ਮੈਂ ਪਿੰਡਾਂ 'ਚ ਜਾਂਦਾ, 18 ਸਾਲ ਤੋਂ ਲੈ ਕੇ 30 ਸਾਲ ਤੱਕ ਬੱਚੇ ਇੰਨੇ ਨੌਕਰੀ ਦੇ ਬਗੈਰ ਨਾ, ਇੰਨੇ ਪਿੰਡਾਂ 'ਚ ਬੁੱਢੇ ਨਹੀਂ ਹੁੰਦੇ ਜਿੰਨੇ ਯੰਗ ਬੱਚੇ ਹੁੰਦੇ ਨੇ। ਡੈਫੀਨੇਟਲੀ ਇੰਡਸਟਰੀ ਹੈ ਨਹੀਂ, ਉਹ ਇੱਕ ਵੱਡਾ ਕਾਰਨ ਹੈ। ਮੈਂ ਇੰਡਸਟਰੀ 'ਚ ਰਹਿ ਚੁੱਕਿਆ ਹੈ ਵੀ ਹਾਂ।